ਹੁਣ ਇਹ ਦੱਸੋ, ਜਿਹੜੀ ਆਪਾਂ ਬੱਧਾ ਚਿੱਟੀ ਬਾਣੀ ਪੜ੍ਹਦੇ ਪਏ ਆ, ਉਹ ਬਾਣੀ ਪੜ੍ਹ ਕੇ ਸਾਨੂੰ ਤਾਂ ਆਨੰਦ ਆਇਆ ਨਹੀਂ। ਅਸੀਂ ਕਹਿੰਦੇ ਅਸੀਂ ਰੱਬ ਨੂੰ ਖੁਸ਼ ਕਰਨਾ ਬਾਣੀ ਪੜ੍ਹ ਕੇ। ਤੁਸੀਂ ਤਾਂ ਖੁਸ਼ ਨਹੀਂ ਹੋਏ ਤੇ ਰੱਬ ਕਿੱਦਾਂ ਖੁਸ਼ ਹੋ ਜਾਊਗਾ? ਰੱਬ ਹੈ ਕਿੱਥੇ ਆ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰਿਆਂ ਦੇ? ਚੜ੍ਹਦੀ ਕਲਾ 'ਚ ਹੋਣੇ ਚਾਹੀਦੇ ਹੋ। ਤੇ ਭਾਈ ਜੀ, ਤੁਸੀਂ ਬਹੁਤ ਪਿਆਰ ਦੇ ਰਹੇ ਹੋ ਤੇ ਮੈਨੂੰ ਮੈਸੇਜ ਆ ਰਹੇ, ਕਮੈਂਟ ਆ ਰਹੇ, ਕਹਿੰਦੇ ਵੀਰ ਜੀ ਤੁਹਾਡੀ ਵੀਡੀਓ ਸੁਣ ਕੇ ਆਨੰਦ ਆਈ ਜਾਂਦਾ ਆ, ਕਿਉਂਕਿ ਮੈਂ ਆਨੰਦ ਲੈ ਰਿਹਾ ਵੀਡੀਓ ਬਣਾਉਣ ਲੱਗਾ, ਤੁਹਾਨੂੰ ਆਨੰਦ ਆ ਰਿਹਾ ਆ। ਠੀਕ ਹੈ ਜੀ, ਐਨਰਜੀ ਟਰਾਂਸਫਰ ਹੋ ਰਹੀ ਆ and I'm loving it. ਠੀਕ ਹੈ ਨਾ ਜੀ, ਮੈਨੂੰ ਬੜਾ ਹੀ ਚਾਅ ਆ ਬਈ ਇਹ ਜਿਹੜਾ ਆਨੰਦ ਆ ਰਿਹਾ ਅਸੀਂ ਇੱਦਾਂ ਵੰਡ ਕੇ ਛਕੀਏ। ਦੇਖੋ, ਤੁਹਾਨੂੰ ਵੀਡੀਓ ਸੁਣ ਕੇ ਆਨੰਦ ਆ ਗਿਆ, ਕੀ ਆਨੰਦ ਹੈ, ਕਿੱਥੋਂ ਆ ਰਿਹਾ ਇਹ, ਹਨਾ? ਸੋ ਉਸ ਰਾਹ 'ਤੇ ਨਿਕਲੇ ਹੋਏ ਆ। ਮੈਡੀਟੇਸ਼ਨ ਸਰਕਲ ਮਹਾਰਾਜ ਨੇ ਇੱਕ ਚਲਾਇਆ, ਹਨਾ, ਮਹਾਰਾਜ ਕਰਾ ਰਹੇ ਨੇ। ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੀ ਸੋਚਿਆ ਜੋ ਇਹ ਹੋ ਰਿਹਾ ਆ। ਸਪੈਸ਼ਲੀ ਜਦੋਂ ਮੈਂ ਰੀਸੈਂਟਲੀ ਟਿਕਟੋਕ 'ਤੇ ਵੀਡੀਓਜ਼ ਪਾਈਆਂ, ਉਹ 'ਤੇ ਜਿਹੜੀ ਪਿਛਲੀ ਵੀਡੀਓ ਪਾਈ ਸੀ ਆਪਾਂ ਨੇ, ਉਹ 70,000 'ਚ ਚੱਲ ਚੁੱਕੀ ਆ, ਹਨਾ। ਚਲੋ ਉਹ 'ਚੋਂ ਦੇਖਣ ਵਾਲੇ ਬਹੁਤ ਘੱਟ ਹੁੰਦੇ ਆ, ਉਹ ਤਾਂ 400-500 ਨੇ ਪੂਰੀ ਦੇਖੀ ਹੋਣੀ ਆ, ਪਰ ਕੁਛ ਹੋ ਰਿਹਾ ਆ, ਮਹਾਰਾਜ ਕੁਛ ਕਰਾਉਣਾ ਚਾਹੁੰਦੇ ਆ, ਯੂਨੀਵਰਸ ਦੇ ਵਿੱਚ ਕੁਛ ਹੁੰਦਾ ਪਿਆ ਆ, ਲੋਕਾਂ ਦੇ ਅੰਦਰੋਂ ਆਵਾਜ਼ ਉੱਠ ਰਹੀ ਆ ਵੀ ਹਾਂਜੀ ਰੱਬ ਦੇ ਘਰ ਵੱਲ ਨੂੰ ਤੁਰਨਾ ਆ ਅਸੀਂ। ਠੀਕ ਆ ਜੀ, ਸੁੱਤੇ ਪਏ ਸੀਗੇ ਸਾਰੇ, ਹੁਣ ਜਿੱਦਾਂ ਕਹ ਲਓ ਸਮੂਹਿਕ ਚੇਤਨਤਾ ਜਾਗੀ ਹੋਈ ਆ ਲੋਕਾਂ ਦੀ। ਤੇ ਸਪੈਸ਼ਲੀ ਜਿਹੜਾ ਆਪਣਾ ਗੁਰੂ ਨਾਨਕ ਦੇ ਘਰੇ ਅਸੀਂ ਜੰਮੇ ਆ, ਜਿਨ੍ਹਾਂ ਨੂੰ ਗੁਰੂ ਨਾਨਕ ਨਾਲ ਪਿਆਰ ਆ, ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਆਪ ਬਾਹੋਂ ਫੜ ਫੜ ਕੇ ਉਠਾ ਰਹੇ ਭਈ ਉੱਠੋ, ਚਲੋ ਹੁਣ ਲਾਈਏ ਤੁਹਾਨੂੰ ਕਿਸੇ ਪਾਸੇ, ਹੈ ਨਾ। ਸੋ ਗਿਵ ਅਪ ਕਰ ਚੁੱਕੇ ਸੀਗੇ, ਸਾਰਾ ਸਰੈਂਡਰ ਵੀ ਮਹਾਰਾਜ ਨੇ ਕਰਾਇਆ ਸੀ। ਹੁਣ ਜੋ ਹੋ ਰਿਹਾ ਆ ਉਹੀ ਕਰਾ ਰਿਹਾ, ਮੈਨੂੰ ਆਪ ਨੂੰ ਨਹੀਂ ਪਤਾ। ਤੇ ਮੈਨੂੰ ਬਹੁਤ ਫੋਨ ਆਉਂਦੇ ਆ ਭੈਣਾਂ ਦੇ, ਭਰਾਵਾਂ ਦੇ, ਤੇ ਜੋ ਚੈਨਲਿੰਗ ਹੋ ਰਹੀ ਆ, ਜੋ ਗੱਲਾਂ ਬਾਤਾਂ ਆ ਰਹੀਆਂ ਨੇ, ਕਿਉਂਕਿ ਅਸੀਂ ਇੱਕ ਪੁਆਇੰਟ 'ਤੇ ਜਾ ਕੇ ਜ਼ਿੰਦਗੀ 'ਚ ਗੁਆਚੇ ਹੋਏ ਸੀਗੇ, ਮੈਂ ਵੀ ਗੁਆਚਿਆ ਹੋਇਆ ਸੀਗਾ। ਤੇ ਅਸੀਂ ਪ੍ਰਚਾਰ ਸੁਣ ਸੁਣ ਕੇ ਉਹ ਸਿੱਖੀ ਪ੍ਰੈਕਟਿਸ ਕਰਦੇ ਪਏ ਸੀ ਵੀ ਘਰ ਪਰਿਵਾਰ ਛੱਡ ਦੇਣੇ ਆ ਜੀ, ਇਹ ਤਾਂ ਕਿਸੇ ਇਹ ਘਰ ਪਰਿਵਾਰ ਤਾਂ ਝੂਠੇ ਆ ਜਿੱਦਾਂ, ਹਨਾ, ਬਾਣੀ ਕਹਿੰਦੀ ਹੈ ਝੂਠਾ ਆ, ਪਰ ਅਸੀਂ ਉਹਦਾ ਭਾਵ ਕਿਸੇ ਹੋਰ ਪਾਸੇ ਨੂੰ ਲਾ ਲਿਆ ਸੀਗਾ। ਠੀਕ ਹੈ ਨਾ ਜੀ। ਤੇ ਹੁਣ ਉਹ ਜਦੋਂ ਗੱਲਾਂ ਮਹਾਰਾਜ ਆਪ ਸਮਝਾ ਰਹੇ ਨੇ, ਆਪ ਬੁਝਾ ਰਹੇ ਨੇ, ਹੁਣ ਉਹਨਾਂ ਪਰਿਵਾਰਾਂ ਦੇ ਵਿੱਚੋਂ ਹੀ ਦੇਖ ਦੇਖ ਕੇ ਆਨੰਦ ਆਈ ਜਾਂਦਾ ਆ, ਉਹ ਘਰਦਿਆਂ ਨਾਲ ਗੱਲ ਕਰਕੇ ਆਨੰਦ ਆਈ ਜਾਂਦਾ ਆ, ਹਨਾ। ਸੋ ਬਹੁਤ ਇਵੋਲਵ ਹੋ ਰਹੇ ਅੰਦਰੋਂ, ਬਹੁਤ ਜਿੱਦਾਂ ਕਹਿ ਲਓ ਵੀ ਵਿਕਾਸ ਹੋ ਰਿਹਾ ਆ ਚੇਤਨਤਾ ਦਾ, ਕੌਂਸ਼ੀਅਸਨੈਸ ਦਾ, ਤੇ ਇਹ ਨੈਚੁਰਲੀ ਹੋ ਰਿਹਾ ਆ। ਇੱਕ ਵੀਰ ਦਾ ਮੈਨੂੰ ਮੈਸੇਜ ਆਇਆ, ਕਹਿੰਦੇ ਵੀਰ ਜੀ ਪਹਿਲਾਂ ਅਸੀਂ ਬੱਧਾ ਚਿੱਟੀ ਬਾਣੀ ਪੜ੍ਹਦੇ, ਪੜ੍ਹਨੀ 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 ਬਸ, ਫਿਰ ਕੰਮ ਕਾਰ ਕਰੀ ਜਾਣੇ, ਧਿਆਨ ਕੰਮਾਂ 'ਚ ਹੁੰਦੇ ਵੀ ਜਾਣਾ ਜਾਣਾ, ਛੇਤੀ ਛੇਤੀ ਨਿਬੇੜੀਏ ਕੰਮ। ਹੁਣ ਇਹ ਦੱਸੋ, ਜਿਹੜੀ ਆਪਾਂ ਬੱਧਾ ਚਿੱਟੀ ਬਾਣੀ ਪੜ੍ਹਦੇ ਪਏ ਆ, ਉਹ ਬਾਣੀ ਪੜ੍ਹ ਕੇ ਸਾਨੂੰ ਤਾਂ ਆਨੰਦ ਆਇਆ ਨਹੀਂ। ਅਸੀਂ ਕਹਿੰਦੇ ਅਸੀਂ ਰੱਬ ਨੂੰ ਖੁਸ਼ ਕਰਨਾ ਬਾਣੀ ਪੜ੍ਹ ਕੇ, ਤੁਸੀਂ ਤਾਂ ਖੁਸ਼ ਨਹੀਂ ਹੋਏ ਤੇ ਰੱਬ ਕਿੱਦਾਂ ਖੁਸ਼ ਹੋ ਜਾਊਗਾ? ਰੱਬ ਹੈ ਕਿੱਥੇ ਆ? ਠੀਕ ਹੈ ਨਾ ਜੀ। ਰੱਬ ਨੇ ਕਨਫਰਮੇਸ਼ਨ ਕਿੱਥੋਂ ਭੇਜਣੀ ਆ, ਹਾਂ ਭਈ ਮੈਂ ਖੁਸ਼ ਹਾਂ ਤੁਹਾਡੀ ਬਾਣੀ ਪੜ੍ਹੇ ਤੋਂ। ਜੇ ਤਾਂ ਬਾਣੀ ਪੜ੍ਹ ਕੇ ਤੁਸੀਂ ਖੁਸ਼ ਹੋ ਰਹੇ ਹੋ, ਤੁਹਾਨੂੰ ਆਨੰਦ ਆ ਰਿਹਾ, ਇਹਦਾ ਮਤਲਬ ਕੀ ਆ? ਮਹਾਰਾਜ ਖੁਸ਼ ਹੋ ਰਹੇ ਨੇ ਤੁਹਾਡੇ 'ਤੇ। ਜੇ ਤੁਹਾਨੂੰ ਹੀ ਨਹੀਂ ਆਨੰਦ ਆ ਰਿਹਾ, ਬੱਧਾ ਚਿੱਟੀ 'ਚ ਕਰੀ ਜਾਂਦੇ ਆਪਾਂ, ਤੇ ਫਿਰ ਉਹ ਤਾਂ ਕਿਸੇ ਲੇਖੇ ਨਹੀਂ ਹੈ ਪੜ੍ਹੀ ਹੋਈ ਬਾਣੀ, ਹਨਾ। ਸੋ ਚਾਹੇ ਪੰਜ ਪੌੜੀਆਂ ਦਾ ਪਾਠ ਕਰੋ, ਪਰ ਕਰੋ ਪਿਆਰ ਨਾਲ, ਠੀਕ ਹੈ ਨਾ ਜੀ? ਗੁਰੂ ਸਾਹਿਬ ਆਪ ਕਰਾਉਣਗੇ। ਪਹਿਲੀ ਗੱਲ ਤਾਂ ਜਿੱਦਾਂ ਮੈਂ ਗੱਲ ਪਹਿਲਾਂ ਵੀ ਕੀਤੀ ਵੀ ਆਪਣੇ ਹੱਥ ਤਾਂ ਗੇਮ ਹੈ ਨਹੀਂ ਗੀ, ਸਾਰਾ ਉਹਨੇ ਆਪਣੇ ਹੱਥ 'ਚ ਰੱਖੀ ਹੋਈ ਆ, ਸਾਰਾ ਕੁਝ ਗੁਰਪ੍ਰਸਾਦ ਆ। ਜੋ ਤੁਸੀਂ ਇਹ ਵੀਡੀਓ ਸੁਣਦੇ ਪਏ ਹੋ, ਗੱਲਾਂ ਧਿਆਨ ਨਾਲ ਸੁਣਦੇ ਪਏ ਹੋ, ਜਿਹੜੀ ਇਹ ਜਰਨੀ ਆਪਣੇ ਆਪ ਅਨਫੋਲਡ ਹੋ ਰਹੀ ਆ, ਮੈਂ ਕੁਛ ਨਹੀਂ ਕਰ ਰਿਹਾ। I'm not doing anything at all. ਤੇ ਜਿਹੜਾ ਅੱਜ ਮੈਡੀਟੇਸ਼ਨ ਸਾਡਾ ਸਰਕਲ ਸੀ, ਪੂਰਾ ਹਾਊਸਫੁੱਲ ਰਿਹਾ, ਠੀਕ ਹੈ ਜੀ। ਭੈਣਾਂ ਜ਼ਿਆਦਾ ਆ ਰਹੀਆਂ ਨੇ ਤੇ 10 ਜਾਣੇ ਸੀਗੇ ਅਸੀਂ ਪੂਰੇ ਅੱਜ, 16 ਜਾਣੇ ਆਨਲਾਈਨ। ਆਪਾਂ ਆਨਲਾਈਨ ਵੀ ਸ਼ੁਰੂ ਕੀਤਾ, ਤੁਸੀਂ ਕਹਿੰਦੇ ਭਾਜੀ ਆਨਲਾਈਨ ਕਰੋ। ਸੋ telegram ਦਾ group ਆ ਜਿਹੜਾ ਮੈਂ ਸਾਰੇ YouTube ਦੇ ਬਾਇਓ 'ਚ ਵੀ ਪਾਇਆ ਹੋਇਆ, Instagram ਦੇ ਬਾਇਓ 'ਚ ਵੀ ਪਾਇਆ ਹੋਇਆ, TikTok ਦੇ ਬਾਇਓ 'ਚ ਵੀ ਪਾਇਆ ਹੋਇਆ। ਨਹੀਂ ਤਾਂ ਮੈਨੂੰ ਮੈਸੇਜ ਕਰ ਲਓ, ਮੈਂ ਤੁਹਾਨੂੰ ਲਿੰਕ ਭੇਜ ਦੂੰਗਾ। ਸੋ telegram 'ਤੇ ਆਪਾਂ ਨਾਲ ਲਾਈਵ ਚਲਾਈਦਾ ਆ। ਜਿੱਦਾਂ ਸੈਟਰਡੇ ਨੂੰ ਆਪਾਂ 10:30 ਤੋਂ 12 ਪ੍ਰੋਗਰਾਮ ਹੁੰਦਾ ਆਪਣਾ, ਤੇ ਉਹ ਇੰਡੀਆ ਦਾ ਟਾਈਮ ਮੈਨੂੰ ਲੱਗਦਾ 9 ਵਜੇ, 9 ਵਜੇ ਹੁੰਦੇ ਆ ਸ਼ਾਮ ਦੇ। UK ਦਾ ਟਾਈਮ ਆ 3:30 ਕੁਛ, BC ਦਾ, UK ਦਾ ਕੁਛ ਇੱਦਾਂ ਹੈਗਾ, BC ਦਾ ਵੀ ਟਾਈਮ, BC ਦਾ ਸਵੇਰ ਦਾ 7:30 ਦਾ ਹੁੰਦਾ ਆ, ਠੀਕ ਹੈ ਜੀ। ਸੋ ਅਲੱਗ-ਅਲੱਗ ਟਾਈਮ ਜ਼ੋਨ ਦੇ ਹਿਸਾਬ ਨਾਲ ਤੁਸੀਂ ਆਪਣਾ ਦੇਖ ਸਕਦੇ ਹੋ। telegram ਨੂੰ ਜੁਆਇਨ ਕਰੋ, ਉੱਥੇ ਮੈਂ ਸਾਰਾ ਆਪਣਾ ਜੋ ਤਜਰਬਾ ਆ, ਜੋ ਗੁਰੂ ਸਾਹਿਬ ਗੁਰਬਾਣੀ ਬੁਝਾਉਂਦੇ ਆ, ਉਹ ਸ਼ੇਅਰ ਕਰੀਦਾ ਸਾਰਾ ਕੁਛ, ਕਿਤਾਬ ਜੋ ਮੈਂ ਪੜ੍ਹਦਾ ਪਿਆ ਸਾਰਾ ਕੁਛ, ਠੀਕ ਹੈ ਜੀ। ਸੋ ਜਿਹੜਾ ਜਦੋਂ ਆਪਾਂ ਇਸ ਰਾਹ 'ਤੇ ਤੁਰਦੇ, ਜੋ ਮੈਨੂੰ ਵਰਕਆਊਟ ਕੀਤਾ ਮੈਂ ਤੁਹਾਨੂੰ ਉਹ ਚੀਜ਼ਾਂ ਦੱਸੂਗਾ, ਮੈਂ ਹੋਰ ਇੱਧਰ ਉੱਧਰਲੀਆਂ ਗੱਲਾਂ ਨਹੀਂ ਤੁਹਾਨੂੰ ਦੱਸਣੀਆਂ, ਠੀਕ ਹੈ ਨਾ ਜੀ। ਸੋ ਜਿਹੜਾ ਆਪਣਾ ਕਨੈਕਸ਼ਨ ਆ ਮਾਈਂਡ, ਬਾਡੀ, ਸੋਲ, ਸਾਰੀਆਂ ਚੀਜ਼ਾਂ ਦਾ ਖਿਆਲ ਰੱਖਾਂਗੇ ਤਾਂ ਆਨੰਦ ਹੀ ਆਨੰਦ ਆ। ਤੁਹਾਡਾ ਸਰੀਰ ਤੰਦਰੁਸਤ ਆ, ਤੁਹਾਡਾ ਮਨ ਤੰਦਰੁਸਤ ਆ। ਜੇ ਤੁਹਾਡਾ ਸਰੀਰ ਤੰਦਰੁਸਤ ਨਹੀਂ ਹੋ ਗਿਆ, ਤੁਹਾਡਾ ਮਨ 'ਤੇ ਅਸਰ ਪੈਣਾ ਆ। ਜੇ ਤੁਹਾਡਾ ਮਨ ਤੰਦਰੁਸਤ ਨਹੀਂ ਹੋਊਗਾ, ਉਹਦਾ ਤੁਹਾਡੇ ਸਰੀਰ 'ਤੇ ਅਸਰ ਪੈਣਾ ਆ, ਠੀਕ ਹੈ ਨਾ ਜੀ। ਸੋ ਇਹਨਾਂ ਦਾ ਖਿਆਲ ਰੱਖੋ, ਵਰਜਿਸ਼ ਕਰੋ, ਕਸਰਤ ਕਰੋ। ਪਹਿਲਾਂ ਤਾਂ ਮੇਨ ਪ੍ਰਾਇਓਰਟੀ ਇਹ ਆ ਵੀ ਪਹਿਲਾਂ ਸਰੀਰ ਨੂੰ ਸੰਭਾਲੋ, ਠੀਕ ਹੈ ਜੀ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਮੱਲ ਅਖਾੜੇ ਸ਼ੁਰੂ ਕੀਤੇ ਸੀ, ਠੀਕ ਹੈ ਨਾ ਜੀ। ਤੇ ਜੇ ਮੈਂ ਵਿਸਰਦਾ ਨਾ ਹੋਵਾਂ, ਮਾਫੀ ਆ ਜੇ ਮੈਨੂੰ ਇਤਿਹਾਸ ਭੁੱਲਦਾ ਹੋਵੇ, ਪਰ ਆਮ ਪ੍ਰੀਟੀ ਸ਼ੋਰ। ਦੇਹਾਂ ਤਕੜੀਆਂ ਕੀ ਰੂਹਾਂ ਤਕੜੀਆਂ ਕੀਤੀਆਂ, ਦੇਹੀ ਵੀ ਬਲਵਾਨ ਹੈ, ਹਰਮਨਜੀਤ ਨੇ ਲਿਖਿਆ ਨਾ ਰਾਣੀ ਤੱਤ ਦੇ ਵਿੱਚ। ਸੋ ਦੇਹ ਵੀ ਤਕੜੀ ਰੱਖਣੀ ਆਪਾਂ ਨੇ, ਤੰਦਰੁਸਤ ਦੇਹ ਰੱਖਣੀ ਹੈ, ਪੂਰੀ ਅਰੋਗਤਾ, ਐਨ ਆਨੰਦ ਆਵੇ ਤੁਹਾਨੂੰ ਸਰੀਰ ਦੇ ਵਿੱਚ, ਐਨ ਬਲੱਡ ਮਹਿਸੂਸ ਹੋਵੇ ਭੱਜਦਾ ਦੌੜਦਾ, ਹੈ ਨਾ, ਫੇਰ ਹੀ ਸਵਾਦ ਆ ਵੀ you feel alive. ਉਹ ਕਿੱਦਾਂ ਫੀਲ ਹੁੰਦਾ ਆ? ਜੋ ਤੁਸੀਂ ਵਰਜਿਸ਼ ਕਰਦੇ ਹੋ, ਠੀਕ ਹੈ ਜੀ। ਵਰਜਿਸ਼ ਕਰਨ ਤੋਂ ਬਾਅਦ ਤੁਹਾਡਾ ਆਲਰੇਡੀ ਜਿਹੜਾ ਦਿਮਾਗ ਹੁੰਦਾ ਉਹ ਕਾਮ ਹੋਇਆ ਹੁੰਦਾ, ਰਿਲੈਕਸ ਹੋ ਜਾਂਦਾ ਆ, ਕਿਉਂਕਿ ਤੁਸੀਂ ਐਨਰਜੀ ਸਾਰੀ ਰਿਲੀਜ਼ ਕਰ ਦਿੰਦੇ ਹੋ, ਨੈਗੇਟਿਵ ਪੋਜ਼ੀਟਿਵ ਜੋ ਵੀ ਹੁੰਦੀ ਹੈ, ਤੁਸੀਂ ਨਿਊਟਰਲ ਹੋਏ ਹੁੰਦੇ ਹੋ, ਤੁਹਾਡਾ ਮਨ ਆਲਰੇਡੀ ਸ਼ਾਂਤ ਹੋਇਆ ਹੁੰਦਾ ਆ, ਠੀਕ ਹੈ ਜੀ। ਸੋ ਵਰਕਆਊਟ ਕਰਨ ਤੋਂ ਬਾਅਦ ਜਿਹੜਾ telegram 'ਚ ਮੈਂ 20 ਮਿੰਟ ਦਾ ਫੁੱਲ ਬਾਡੀ ਵਰਕਆਊਟ ਪਾਇਆ ਜਿਹੜਾ ਮੈਂ ਕਰਦਾ ਆ। ਮੇਰਾ ਦੋਸਤ ਆ ਲਵਜੀਤ ਸਿੰਘ, ਉਹ ਕਰਦੇ ਪਏ ਪ੍ਰੈਕਟਿਸ ਬਹੁਤ ਚਿਰ ਤੋਂ, ਪ੍ਰੂਵਨ ਆ, ਤੇ ਅਸੀਂ ਵੀ ਕਰ ਰਹੇ ਹਾਂ, it's good. ਜਿਹਨੇ ਬਾਹਲਾ ਨਹੀਂ ਭੱਜ ਦੌੜ ਕਰਨੀ, ਜਿਮ ਨਹੀਂ ਜਾਣਾ, 20 ਮਿੰਟ ਕੱਢੋ ਆਪਣੇ ਆਪ ਲਈ, ਹਫ਼ਤੇ 'ਚ 3 ਦਿਨ ਲਾ ਲਓ, 4 ਦਿਨ ਲਾ ਲਓ, ਠੀਕ ਹੈ ਜੀ। ਉਹ 'ਚ ਫਿਰ ਬ੍ਰੈਥ ਵਰਕ ਕਰੋ, ਸਾਹਾਂ ਦੀ ਕਹਾਣੀ ਆ ਸਾਰੀ। ਸਾਹ ਲੈਣੇ ਸਿੱਖੋ, ਚਲੋ ਹੁਣੇ ਸਾਹ ਲਓ, 10 ਲੈਂਦੇ ਹਨਾ। ਬਰੀਥ ਇਨ, ਬਰੀਥ ਆਊਟ, ਹੌਲੀ ਹੌਲੀ। ਫਿਰ ਜਿਹੜਾ ਆਖਰੀ ਸਾਹ ਨਾ ਪੂਰਾ ਖਿੱਚ ਕੇ ਫਿਰ ਉਹਨੂੰ ਸਾਰਾ ਛੱਡੋ, ਫਿਰ ਉਹਨੂੰ ਹੋਲਡ ਤੇ ਕਰਕੇ ਮਹਿਸੂਸ ਕਰੋ ਵੀ ਤੁਸੀਂ ਇਹ ਸਾਹ ਤੋਂ ਬਿਨਾਂ ਕਿੰਨਾ ਚਿਰ ਕੱਢ ਸਕਦੇ ਹੋ, ਠੀਕ ਆ ਜੀ। ਕਿਉਂਕਿ ਪ੍ਰਾਣਾਂ ਦੀ ਸ਼ਕਤੀ ਆ ਨਹੀਂ ਰਹੀ ਅੰਦਰ ਤੇ ਮਨ ਸਰੀਰ ਸਾਰਾ ਰਿਲੈਕਸ ਹੋਇਆ ਹੁੰਦਾ, ਠੀਕ ਹੈ ਨਾ ਜੀ। ਉਹ ਚੀਜ਼ ਨੂੰ ਮਹਿਸੂਸ ਕਰੋ, ਉਹ ਪ੍ਰੈਜ਼ੈਂਟ ਮੂਮੈਂਟ ਆ। ਸੋ ਤੁਸੀਂ ਵਰਕਆਊਟ ਕਰੋ, ਕਿੰਨੇ ਮਨ ਨਹੀਂ ਟਿਕਦਾ, ਵਰਕਆਊਟ ਕਰੋ ਉੱਠ ਕੇ, ਆਹ ਬ੍ਰੈਥ ਵਰਕ ਕਰੋ, ਐਨ ਇਸ਼ਨਾਨ ਕਰੋ ਕੋਸੇ ਪਾਣੀ ਨਾਲ, ਹੌਲੀ ਹੌਲੀ ਠੰਡਾ ਛੱਡ ਲਓ ਐਨ ਤੇ ਆ ਕੇ ਐਨ ਠੰਡੇ ਪਾਣੀ ਨਾਲ ਨਹਾਓ, ਤੁਹਾਡਾ ਸਰੀਰ ਥੋੜ੍ਹਾ ਜਿਹਾ ਹਿੱਲੇ ਹੈ, ਫੇਰ ਤੁਹਾਡਾ ਮਨ ਆਪਣੇ ਆਪ ਟਿਕਿਆ ਹੋਇਆ ਹੋਊਗਾ। ਫਿਰ ਆ ਕੇ ਬੈਠੋ ਪ੍ਰੇਮ ਨਾਲ, ਮੂਲ ਮੰਤਰ ਦਾ ਜਾਪ ਕਰੋ ਜਿੰਨਾ ਵੀ ਤੁਹਾਡਾ ਦਿਲ ਕਰਦਾ ਆ, ਹੈ ਨਾ। ਫਿਰ ਗੁਰਮੰਤਰ ਦਾ ਅਭਿਆਸ ਕਰੋ ਜਿੰਨਾ ਵੀ ਤੁਹਾਡਾ ਦਿਲ ਕਰਦਾ ਆ, ਕੋਈ ਟਾਈਮ ਨਾਲ ਨਹੀਂ ਬੰਨ੍ਹਣਾ, ਮੈਂ 1 ਮਿੰਟ ਕਰਨਾ, 5 ਮਿੰਟ ਕਰਨਾ, ਮੈਂ 10 ਮਿੰਟ ਕਰਨਾ, ਪਿਆਰ ਦੀ ਕਹਾਣੀ ਆ। ਫਿਰ ਜਪਜੀ ਸਾਹਿਬ ਦਾ ਪਾਠ ਕਰੋ ਆਨੰਦ ਚ ਆ ਕੇ, ਚਾਹੇ 5 ਪੌੜੀਆਂ ਕਰ ਲਓ ਪਰ ਗਾ ਕੇ ਪੜ੍ਹੋ। ਗੁਰੂ ਸਾਹਿਬ ਨੇ ਗੁਰਬਾਣੀ ਇੱਕ ਕਵਿਤਾ ਫੋਰਮ ਦੇ ਵਿੱਚ ਉਚਾਰੀ ਹੋਈ ਆ, ਠੀਕ ਆ ਜੀ, ਤੁਸੀਂ ਗਾ ਸਕਦੇ ਹੋ। ਦੇਖਿਓ ਜਿਹੜਾ ਕਹਿੰਦੇ ਪੂਰਾ ਜਪਜੀ ਸਾਹਿਬ ਪੜ੍ਹੇ ਤੋਂ ਨਹੀਂ ਆਨੰਦ ਆਇਆ, 5 ਪੌੜੀਆਂ ਨਾਲ ਵੀ ਆਨੰਦ ਆ ਸਕਦਾ ਆ, ਪਰ ਜੇ ਪਿਆਰ ਨਾ ਕਰੋਗੇ। ਸੋ ਜਿਹਨੇ ਇਸ ਰਾਹ 'ਤੇ ਤੁਰਨਾ ਆ, ਜਿਹੜੇ ਚਾਹੁੰਦੇ ਆ ਵੀ ਭਾਈ ਸਿੰਘ ਸਾਹਿਬ ਕੁਝ ਦੱਸੋ ਤੁਸੀਂ, ਜੋ ਮੈਂ ਪ੍ਰੈਕਟਿਸ ਕਰਦਾ ਪਿਆ ਮੈਂ ਤੁਹਾਨੂੰ ਪ੍ਰਤੱਖ ਦੱਸ ਰਿਹਾ, ਠੀਕ ਆ ਜੀ। ਪਿਛਲੇ ਸਾਲ ਮੈਂ ਕੋਲਡ ਪਲੰਜ ਵੀ ਕਰੇ ਸੀਗੇ, ਠੰਡੇ ਪਾਣੀ 'ਚ ਬਹਿਣਾ ਬਾਹਰ ਸਨੋ ਦੇ ਵਿੱਚ ਜਾ ਕੇ। ਸੋ ਸਰੀਰ ਨੂੰ ਜਿੰਨਾ ਕਸ਼ਟ ਦਓਗੇ ਉਨਾ ਹੀ ਤੁਹਾਡਾ ਮਨ ਟਿਕੂਗਾ, ਉਨਾ ਹੀ ਤਕੜੇ ਰਹੋਗੇ ਤੁਸੀਂ। ਜਿੰਨਾ ਤੁਸੀਂ ਸਰੀਰ ਨੂੰ ਕੰਫਰਟ ਜ਼ੋਨ 'ਚ ਰੱਖੋਗੇ ਉਨਾ ਹੀ ਇਹਨੇ ਤੁਹਾਨੂੰ ਤੰਗ ਕਰਨਾ ਆ, ਨੇਸਤੀ ਆਊਗੀ, ਸਾਰਾ ਕੁਛ ਆਊਗਾ। ਸੋ ਸਰੀਰ ਦਾ ਅਤੇ ਮਨ ਦਾ ਸਿੱਧਾ ਸੰਬੰਧ ਹੈ ਜੀ। ਜਿੰਮ ਜਿਹੜੇ ਲਾਉਂਦੇ ਉਹਨਾਂ ਨੂੰ ਪੁੱਛੋ ਵੀ ਜਿੰਮ ਇਕੱਲੇ ਸਰੀਰ ਲਈ ਲਾਉਂਦੇ ਆ ਜਾਂ ਮਨ ਲਈ ਵੀ ਲਾਉਂਦੇ ਆ, ਕਿਉਂਕਿ ਉਹਨਾਂ ਦਾ ਮਾਇੰਡ ਵੀ ਰਿਲੈਕਸ ਹੁੰਦਾ ਜਿੰਮ ਲਾ ਕੇ। ਤਾਂ majority of the part is mind game, ਕਿਉਂਕਿ ਉਹਨਾਂ ਦੀ ਉਹ ਮੈਡੀਟੇਸ਼ਨ ਹੁੰਦੀ ਹੈ, ਜ਼ੋਰ ਲਾ ਰਹੇ ਆ, ਸਾਰਾ ਕੁਛ ਆ, they are at the present moment, ਠੀਕ ਹੈ ਨਾ ਜੀ। ਸੋ ਬਹੁਤ ਜ਼ਰੂਰੀ ਨੇ ਮਾਇੰਡ, ਬਾਡੀ, ਸੋਲ, ਠੀਕ ਹੈ ਜੀ। ਸਾਰੀਆਂ ਚੀਜ਼ਾਂ ਨੂੰ ਨਾਲ ਲੈ ਕੇ ਚੱਲੋ। ਇਕੱਲੀ ਭਗਤੀ ਜਦੋਂ ਕਰਦੇ ਆਪਾਂ, ਹੌਲੀ ਹੌਲੀ ਉਹ ਰੁੱਖਾ ਹੋਣਾ ਸ਼ੁਰੂ ਹੋ ਜਾਂਦਾ ਕੰਮ। ਅਤੇ ਆਪਾਂ ਕਹਿੰਦੇ ਸਿਮਰਨ ਕਰਦੇ ਮਨ ਟਿਕੇ, ਬਾਣੀ ਪੜ੍ਹਦੇ ਮਨ ਟਿਕੇ, ਉਹ ਤਾਂ ਗਾਹਾਂ ਦੀਆਂ ਗੱਲਾਂ ਨੇ, ਮਨ ਤਾਂ ਇੱਦਾਂ ਟਿਕ ਜਾਂਦਾ। ਸਾਹ ਲੈ ਲਓ, ਜਿਹੜੇ ਮੈਂ ਤੁਹਾਨੂੰ ਬ੍ਰੈਥ ਵਰਕ ਦੱਸਿਆ ਆ, telegram 'ਚ ਮੈਂ ਬ੍ਰੈਥ ਵਰਕ ਪਾਇਆ ਹੋਇਆ ਆ, 10 ਮਿੰਟ ਦਾ ਆ, ਉਹ ਬ੍ਰੈਥ ਵਰਕ ਕਰੋ ਬੈਠ ਕੇ, ਤੁਹਾਡਾ ਮਨ ਆਪਣੇ ਆਪ ਟਿਕ ਜਾਣਾ ਆ।
ਉਦੋਂ ਬਾਅਦ 'ਚ ਸਿਮਰਨ ਕਰ ਲਓ, ਜੋ ਮਰਜ਼ੀ ਕਰ ਲਓ, ਅੱਖਾਂ ਬੰਦ ਕਰਕੇ ਬੈਠੇ ਰਹੋ, ਇਹ ਤਾਂ ਟਿਕਾਉਣਾ ਸੌਖਾ ਹੀ ਆ। ਪਰ ਜੇ ਤੁਸੀਂ ਕਹੋਗੇ ਸਿਮਰਨ ਕਰਕੇ ਅਸੀਂ ਮਨ ਟਿਕਾਉਣਾ ਆ ਜੀ, ਬਾਣੀ ਪੜ੍ਹ ਕੇ ਮਨ ਟਿਕਾਉਣਾ ਆ, ਉਹ ਤਾਂ ਗਾਹਾਂ ਦੀਆਂ ਗੱਲਾਂ ਨੇ। ਮਨ ਤਾਂ ਇੱਦਾਂ ਹੀ ਟਿਕ ਜਾਂਦਾ ਆ। ਥੋੜ੍ਹਾ ਜਿਹਾ ਸਰੀਰ ਨੂੰ ਖਿੱਚ ਲਓ, ਸਟ੍ਰੈਚਿੰਗ ਕਰ ਲਓ, ਵਰਕਆਊਟ ਕਰ ਲਓ, ਬਰੀਥਿੰਗ ਕਰ ਲਓ, ਠੰਡੇ ਪਾਣੀ ਨਾਲ ਨਹਾ ਲਓ, ਮਨ ਤਾਂ ਟਿਕਿਆ ਪਿਆ ਹੁੰਦਾ ਤੁਹਾਡਾ। ਬਾਕੀ ਸਵੇਰੇ ਸਵੇਰੇ ਵਾਲਾ ਜਿਹੜਾ ਮਾਹੌਲ ਹੁੰਦਾ ਸਵੇਰ ਦਾ ਹੀ ਹੁੰਦਾ। ਜਿਹੜੇ ਅੰਮ੍ਰਿਤ ਵੇਲਾ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ ਆ, ਆਨੰਦ ਲਓ ਅੰਮ੍ਰਿਤ ਵੇਲੇ ਦਾ, ਜਿਹੜੇ ਉੱਠਦੇ ਐਨ ਪੂਰੇ ਸਾਝਰੇ। ਠੀਕ ਹੈ ਜੀ। ਸੋ ਫਿਰ ਇਹੀ ਆ ਵੀ ਗੱਲ ਉੱਥੇ ਜਾਂਦੀ ਹੈ, ਜ਼ੋਰ ਦਾ ਰਾਹ ਨਹੀਂ ਹੈ, ਪਿਆਰ ਦਾ ਰਸਤਾ ਆ। ਗੁਰੂ ਸਾਹਿਬ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜਿਹੜੇ ਵੀਡੀਓ ਸੁਣਦੇ ਪਏ ਨੇ ਆਲਰੇਡੀ ਤੁਸੀਂ they are on with the alignment. Guru Sahib ਨੇ ਮੇਰੀ ਸੇਵਾ ਲਈ ਆ ਤੁਹਾਨੂੰ ਕਨਫਰਮੇਸ਼ਨ ਦੇਣ ਦੇ ਲਈ, ਭਾਈ ਫਿਕਰ ਕਰਨ ਦੀ ਲੋੜ ਨਹੀਂ ਹੈ, ਗੁਰੂ ਸਾਹਿਬ ਨੇ ਤੁਹਾਡੀ ਬਾਂਹ ਫੜੀ ਹੋਈ ਆ। ਜਿਸ ਵੀਡੀਓ ਦੇ ਵਿੱਚ ਤੁਹਾਡਾ ਮਨ ਲੱਗ ਰਿਹਾ ਹੈ, ਮਨ ਜੁੜ ਰਿਹਾ, ਤੁਹਾਨੂੰ ਅੰਦਰੋਂ ਕੁਛ ਮਹਿਸੂਸ ਹੋ ਰਿਹਾ ਆ, ਤੁਸੀਂ ਆਲਰੇਡੀ ਚੰਗੇ ਪਾਥ 'ਤੇ ਗੁਰੂ ਨਾਨਕ ਦੇ ਰਾਹ 'ਤੇ ਤੁਰਦੇ ਪਏ ਹੋ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਠੀਕ ਹੈ ਜੀ। ਗੁਰੂ ਸਾਹਿਬ ਤੁਹਾਨੂੰ ਜੱਜ ਨਹੀਂ ਕਰਦੇ ਵੀ ਭਾਈ ਤੂੰ ਅੱਜ ਕਿੰਨੇ ਪਾਠ ਕਰਿਆ, ਕਿੰਨੇ ਨਹੀਂ ਕਰੇ। ਉਹ ਤੁਹਾਡਾ ਦਿਲ ਦੇਖ ਰਿਹਾ, ਤੁਹਾਡੇ ਦਿਲ 'ਚ ਕੀ ਚੱਲਦਾ ਪਿਆ ਆ। ਜਿੱਦਾਂ ਬੁੱਲ੍ਹੇ ਸ਼ਾਹ ਨੇ ਕਿਹਾ, ਕਰ ਲੈ ਦਿਲ ਦੀ ਸਫਾਈ ਜੇ ਦੀਦਾਰ ਚਾਹੀਦਾ, ਤੂੰ ਜਹਾਨ ਤੋਂ ਕੀ ਲੈਣਾ, ਤੈਨੂੰ ਯਾਰ ਚਾਹੀਦਾ। ਸੋ ਦਿਲ ਦੀ ਸਫਾਈ ਵੱਲ ਧਿਆਨ ਦਿਓ, ਆਪਣੇ ਔਗਣ ਪਛਾਣੋ, ਦੇਖੋ ਤੁਸੀਂ ਕਿੱਦਾਂ ਰਿਐਕਟ ਕਰਦੇ ਹੋ, ਡੇ ਟੂ ਡੇ ਦੇ ਵਿੱਚ ਕਿੱਦਾਂ ਵਿਚਰਦੇ ਹੋ, ਕਿੱਦਾਂ ਲੋਕਾਂ ਨੂੰ ਦੇਖਦੇ ਹੋ, ਕਿੱਦਾਂ ਲੋਕਾਂ ਨੂੰ ਜੱਜ ਕਰਦੇ ਹੋ, ਕਿੱਦਾਂ ਕੋਈ ਤੁਹਾਨੂੰ ਗੁੱਸਾ ਚੜ੍ਹਾਉਂਦਾ ਆ, ਆਪਣੇ ਆਪ ਨੂੰ ਓਬਜ਼ਰਵ ਕਰੋ। ਠੀਕ ਹੈ ਜੀ। ਸੋ ਔਨਲਾਈਨ ਜੁੜੋ ਆਪਣੇ ਨਾਲ telegram ਦੇ ਉੱਤੇ, ਅਤੇ ਆਫਲਾਈਨ ਜਿਹੜੇ ਆ ਸਕਦੇ ਆ, 10 ਜਣੇ ਆ ਗਏ ਸੀਗੇ ਐਤਕੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ telegram 'ਤੇ ਮੈਨੂੰ ਮੈਸੇਜ ਕਰ ਸਕਦੇ ਹੋ ਜਿਹੜੇ ਆਉਣ ਦੇ ਚਾਹਵਾਨ ਨੇ। ਸੈਟਰਡੇ ਨੂੰ ਸੈਸ਼ਨ ਹੁੰਦਾ ਆਪਣਾ ਟੋਰਬਲਮੈਂਟ ਸਟੀਲ ਬਰੈਂਪਟਨ ਦੇ ਵਿੱਚ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ। ਅਤੇ ਜਿੱਦਾਂ ਮੈਂ ਕਿਹਾ, ਬੇਸਿਕ ਚੀਜ਼ਾਂ ਤੋਂ ਗੱਲ ਸ਼ੁਰੂ ਕਰ ਲਓ, ਸਰੀਰ, ਸਾਹ, ਇਸ਼ਨਾਨ ਪਾਣੀ, ਉਸ ਤੋਂ ਬਾਅਦ ਆਨੰਦ ਲਓ, ਸਿਮਰਨ ਕਰੋ, ਮੂਲ ਮੰਤਰ ਦਾ ਜਾਪ ਕਰੋ ਅਤੇ ਜਪਜੀ ਸਾਹਿਬ ਦਾ ਪਾਠ ਕਰੋ। ਜੇ ਸਾਰਾ ਨਿਤਨੇਮ ਆਨੰਦ 'ਚ ਹੁੰਦਾ ਤਾਂ ਸਾਰਾ ਨਿਤਨੇਮ ਆਨੰਦ 'ਚ ਕਰ ਲਓ, ਜਾਂ ਇੱਦਾਂ ਕਰ ਲਿਆ ਕਰੋ ਵੀ ਇੱਕ ਦਿਨ ਜਪਜੀ ਸਾਹਿਬ ਕਰ ਲਿਆ, ਅਗਲੇ ਦਿਨ ਜਾਪ ਸਾਹਿਬ ਕਰ ਲਿਆ, ਫਿਰ ਸਵਈਏ ਤੇ ਚੌਪਈ ਸਾਹਿਬ ਕਰ ਲਿਆ, ਫਿਰ ਇੱਕ ਦਿਨ ਆਨੰਦ ਸਾਹਿਬ ਦਾ ਪਾਠ ਐਨ ਗਾ ਕੇ ਕਰ ਲਿਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸਭ ਦੋਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਠੀਕ ਹੈ ਜੀ, ਆਨੰਦ ਲਓ, ਪੰਜਾਂ ਦਿਨਾਂ 'ਚ ਨਿਤਨੇਮ ਕਰ ਲਓ, ਪਰ ਆਨੰਦ ਨਾ ਕਰੋ। ਮੈਨੂੰ ਦੱਸਿਓ ਗੱਲ ਬਣਦੀ ਕਿ ਨਹੀਂ ਬਣਦੀ। ਰਹਿਰਾਸ ਦਾ ਪਾਠ ਕਰੋ, ਪੂਰਾ ਐਨ ਗਾ ਕੇ ਕਰੋ। ਜੇ ਗੁਰਬਾਣੀ ਜੀ ਲਈ ਟਾਈਮ ਨਹੀਂ ਕੱਢਣਾ ਤਾਂ ਕਿਹਦੇ ਲਈ ਕੱਢਣਾ ਆ? 24 ਘੰਟੇ ਦਿੱਤੇ ਉਹਨਾਂ ਤੁਹਾਨੂੰ। ਜੇ ਅਸੀਂ ਕਹਿੰਦੇ ਸਾਡੇ ਕੋਲ ਟਾਈਮ ਹੀ ਨਹੀਂ ਹੈ, ਫਿਰ ਤਾਂ ਭਾਈ ਜੀ ਰੱਬ ਹੀ ਰਾਖਾ। ਅਗੇਨ ਫਿਰ ਲਾਸਟ ਤੇ ਗੱਲ ਉੱਥੇ ਹੀ ਆਉਂਦੀ ਭਾਈ, ਉਹਦੇ ਤਰਸ ਦੇ ਪਾਤਰ ਬਣਨਾ ਆ। ਉਹਦੀ ਹਜ਼ੂਰੀ 'ਚ ਅਰਦਾਸ ਕਰੋ, ਬੈਰਾਗ ਆ ਰਿਹਾ ਅੰਦਰੋਂ, ਬੈਰਾਗ 'ਚ ਭਿੱਜ ਕੇ ਅਰਦਾਸ ਕਰੋ, ਉਹਨੇ ਹੀ ਕਿਰਪਾ ਕਰਨੀ ਆ। ਜ਼ੋਰ ਲਾ ਕੇ ਕੁਛ ਨਹੀਂ ਹੋਣਾ, ਪਿਆਰ ਨਾਲ ਹੋਣਾ ਜੋ ਹੋਣਾ। ਪਿਆਰ ਨਾਲ ਕਰੋਗੇ ਉਹੀ ਲੇਖੇ ਆ, ਜ਼ੋਰ ਨਾਲ ਬੱਧਾ ਚੱਟੀ ਕੀਤਾ ਕੁਛ ਵੀ ਕਿਤੇ ਨਹੀਂ ਲੱਗਦਾ। ਠੀਕ ਹੈ ਜੀ, ਲਓ ਆਨੰਦ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਮੈਨੂੰ ਆਨੰਦ ਬਖਸ਼ਣ ਦੇ ਲਈ। ਠੀਕ ਹੈ ਜੀ, ਤੁਹਾਡੇ ਕਮੈਂਟ ਪੜ੍ਹ ਕੇ, ਮੈਸੇਜ ਪੜ੍ਹ ਕੇ, ਤੁਹਾਡੀ ਜਿਹੜੀ ਐਨਰਜੀ ਤੁਸੀਂ ਸ਼ੇਅਰ ਕਰਦੇ ਹੋ ਵੀਡੀਓ ਸੁਣਦੇ ਸਮੇਂ, ਉਹ ਸਾਰੀ ਐਨਰਜੀ ਦਾ ਧੰਨਵਾਦ, ਉਸ ਪਰਮਾਤਮਾ ਦਾ ਧੰਨਵਾਦ। ਠੀਕ ਹੈ ਜੀ, ਤੇ ਜਿਹੜੀ ਆਪਣੇ ਸਾਰਿਆਂ ਅੰਦਰ ਜੋਤ ਉਹਦੀ ਸਮੋਈ ਹੋਈ ਹੈ, ਉਸ ਜੋਤ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਫਿਕਰ ਨਾ ਕਰੋ, ਗੁਰੂ ਨਾਨਕ ਸਾਹਿਬ ਸਾਰਿਆਂ ਦਾ ਖਿਆਲ ਰੱਖ ਰਹੇ ਨੇ। ਬਸ ਉਹਦੇ ਭਾਣੇ 'ਚ ਟਿਕ ਕੇ ਬਹਿ ਜਾਓ, ਸਹਿਜ 'ਚ ਆ ਜਾਓ, ਸੰਤੋਖ ਦੀ ਦਾਤ ਮੰਗ ਲਓ। ਠੀਕ ਹੈ ਜੀ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਠੀਕ ਹੈ ਜੀ, ਉਹਨੇ ਕਰਨਾ ਸਾਰਾ ਕੁਛ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਪਰ ਜੋ ਵੀ ਆ, ਦੇਖੋ ਜਦੋਂ ਤੁਸੀਂ ਡਿਟੈਚ ਹੋ ਗਏ ਨਾ ਸਾਰੀਆਂ ਚੀਜ਼ਾਂ ਤੋਂ, ਕੁਛ ਵੀ ਨਹੀਂ ਚਾਹੀਦਾ। ਨੀਡਿੰਗ ਨਥਿੰਗ ਅਟਰੈਕਟ ਐਵਰੀਥਿੰਗ ਦਾ ਮਤਲਬ ਪਤਾ ਕੀ ਆ? ਵੀ ਤੁਹਾਨੂੰ ਕੁਛ ਨਹੀਂ ਚਾਹੀਦਾ ਤੇ ਫਿਰ ਉਹ ਤੁਹਾਨੂੰ ਆਪ ਦਊਗਾ ਫਿਰ ਵੀ ਆਹ ਚੱਕ, ਆਹ ਚੱਕ। ਇਹ ਮੇਰੇ ਨਾਲ ਪ੍ਰੈਕਟੀਕਲ ਹੋ ਰਿਹਾ ਆ। ਜਦੋਂ ਮੈਂ ਛੱਡਤਾ ਵੀ ਮੈਨੂੰ ਤਾਂ ਭਰਾਵਾ ਹੁਣ ਮਿਲ ਤਾਂ ਕੁਛ ਰਿਹਾ ਵੀ ਨਹੀਂ, ਮੈਨੂੰ ਚਾਹੀਦਾ ਵੀ ਨਹੀਂ ਹੁਣ ਤਾਂ, ਹਨਾ। ਹੁਣ ਇਹੋ ਜਿਹਾ ਕੁਛ ਦੇਈ ਜਾਂਦਾ ਨਾ, ਮੈਂ ਕਦੇ ਸੁਪਨੇ 'ਚ ਨਹੀਂ ਸੀ ਸੋਚਿਆ। ਸੋ ਆਪਣੀਆਂ ਚੀਜ਼ਾਂ ਬਹੁਤ ਲਿਮਟਿਡ ਨੇ ਜੋ ਆਪਾਂ ਮੰਗਦੇ ਪਏ ਆ। ਉਹ ਤੁਹਾਨੂੰ ਕੁਛ ਵੱਡਾ ਦੇਣਾ ਚਾਹੁੰਦਾ ਆ, ਤਾਂ ਤੁਹਾਨੂੰ ਤੰਗ ਕਰ ਰਿਹਾ ਆ, ਤਾਂ ਤੁਹਾਨੂੰ ਦੁੱਖ ਦੇ ਰਿਹਾ ਆ, ਤਾਂ ਤੁਹਾਨੂੰ ਉਹ ਸਤਾ ਰਿਹਾ ਆ। ਠੀਕ ਆ ਜੀ, ਦੁੱਖ ਵੀ ਉਹਦੇ ਆ, ਸੁੱਖ ਵੀ ਉਹਦੇ ਆ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖਾਂ ਤੋਂ ਟਲੋ ਨਾ, ਭੱਜੋ ਨਾ, ਇਹਨਾਂ ਦੇ ਵਿੱਚ ਦੀ ਲੰਘ ਕੇ ਜਾਣਾ ਪੈਣਾ ਆ। ਦੁੱਖ ਦਾਰੂ ਸੁੱਖ ਰੋਗ ਭਇਆ। ਤੇ ਕੇਤਿਆ ਦੂਖ ਭੂਖ ਸਦ ਮਾਰ, ਇਹ ਭਿ ਦਾਤ ਤੇਰੀ ਦਾਤਾਰ। ਸੋ ਇਹਨਾਂ ਦੇ ਵਿੱਚ ਦੀ ਜਾਂਦਾ ਰਾਹ ਦੁੱਖਾਂ ਦੇ, ਬਾਈਪਾਸ ਨਹੀਂ ਕਰ ਸਕਦੇ ਇਹਨਾਂ ਨੂੰ ਆਪਾਂ। ਠੀਕ ਹੈ ਜੀ, ਸੋ ਲਓ ਆਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹ ਲਈ ਚਲੋ ਸਾਹ, ਸਾਹਾਂ ਦੀ ਕਹਾਣੀ ਸਾਰੀ।